ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਜ਼ਿਲ੍ਹੇ ਦੇ ਸਰਹੱਦੀ ਪਿੰਡ ਛੋੜੀਆਂ ਵਿੱਚ ਇੱਕ ਔਰਤ ਵੱਲੋਂ ਤਿੰਨ ਸ਼ੱਕੀ ਵਿਅਕਤੀ ਜਿਹੜੇ ਨੇ ਉਹ ਕਿਸੇ ਯੂਨੀਫਾਰਮ ਦੇ ਵਿੱਚ ਦੇਖੇ ਗਏ ਨੇ ਤੇ ਮਹਿਲਾ ਵੱਲੋਂ ਜਿਹੜਾ ਹੈ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਤੇ ਵੱਡੇ ਪੈਮਾਨੇ ਦੇ ਵਿੱਚ ਸਰਚ ਅਭਿਆਨ ਜਿਹੜਾ ਹੈ ਉਹ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਚਲਾਇਆ ਜਾ ਰਿਹਾ ਹੈ। ਤੇ ਮਹਿਲਾ ਦਾ ਇਹ ਦਾਅਵਾ ਹੈ ਕਿ ਦੋ ਅਣਪਛਾਤੇ ਵਿਅਕਤੀ ਜਿਹੜੇ ਨੇ ਉਹਨਾਂ ਨੇ ਕੋਈ ਯੂਨੀਫਾਰਮ ਪਾਈ ਹੈ ਤੇ ਸੂਚਨਾ ਜਿਹੜੀ ਹੈ ਉਹ ਪੁਲਿਸ ਨੂੰ ਦਿੱਤੀ ਗਈ। ਤੇ ਦੱਸ ਦਈਏ, ਐਸਐਸਪੀ ਪਠਾਨਕੋਟ ਤੇ ਡੀਐਸਪੀ ਦਿਹਾਤੀ ਦੇ ਵੱਲੋਂ ਹੋਰ ਵੀ ਪੁਲਿਸ ਕਰਮਚਾਰੀਆਂ ਦੇ ਨਾਲ ਮੌਕੇ ਤੇ ਪਹੁੰਚ ਕੇ ਜਿੱਥੇ ਉਹ ਸੰਦਿਗਧ ਜਿਹੜੇ ਨੇ ਉਹ ਦੇਖੇ ਗਏ ਨੇ ਤੇ ਮਹਿਲਾ ਦੇ ਵੱਲੋਂ ਜਿਹੜੀ ਸੂਚਨਾ ਦਿੱਤੀ ਗਈ ਹੈ, ਉੱਥੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਮਹਿਲਾ ਅਨੁਰਾਧਾ ਤੋਂ ਪੁੱਛਗਿੱਛ ਤੋਂ ਬਾਅਦ ਇਲਾਕੇ ਦੇ ਵਿੱਚ ਜਿਹੜਾ ਹੈ ਚੱਪਾ ਚੱਪਾ ਖੰਗਾਲਣਾ ਸ਼ੁਰੂ ਕਰ ਦਿੱਤਾ ਗਿਆ ਪੁਲਿਸ ਅਧਿਕਾਰੀਆਂ ਦੇ ਵੱਲੋਂ। ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਕੋਈ ਅਜਿਹੀ ਸੂਚਨਾ, ਕੋਈ ਵੀ ਸੁਰਾਗ ਜਿਹੜਾ ਉਹ ਨਹੀਂ ਲੱਗ ਪਾਇਆ ਹੈ। ਮਾਮਲੇ ਦੀ ਬੜੀ ਹੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੱਸ ਦਈਏ, ਇਲਾਕੇ ਦੇ ਵਿੱਚ ਘੇਰਾਬੰਦੀ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਤਲਾਸ਼ੀ ਮੁਹਿੰਮ ਵੀ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ।
ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਝ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਝ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ। ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ, ਤੁਹਾਨੂੰ ਦੇਵਾਂਗੇ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।